ਭਾਰਤਮਾਲਾ ਸੜਕ ਬਣ ਰਹੀ ਹੈ ਪਿੰਡ ਪਥਰਾਲੇ, ਖੇਤਾਂ ਨੂੰ ਰਸਤਾ ਜਾਂਦਾ ਸੀ। ਇਹਦਾ ਪੁਲ ਸੀ ਜਿਹੜਾ ਇਹਨਾਂ ਨੇ ਬਣਾਇਆ, 5.5 ਮੀਟਰ ਦੀ ਉਚਾਈ ਦਾ ਕਹਿ ਕੇ ਕੰਮ ਸ਼ੁਰੂ ਕਰਿਆ ਸੀ, ਜਦੋਂ ਇਹਨਾਂ ਦਾ ਕੰਮ ਬੰਦ ਕਰਿਆ। ਪਰ ਅੱਜ ਇਹ ਢੂਲਾ ਬੰਨ੍ਹ ਕੇ ਤੇ 4 ਮੀਟਰ ਦੇ ਉੱਤੇ ਛੱਤ ਪਾਉਣੀ ਚਾਹੁੰਦੇ ਸੀ। ਇਸ ਦਾ ਅੱਜ ਵਿਰੋਧ ਕਰਦੇ ਹੋਏ ਕਿਸਾਨਾਂ ਨੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂਆਂ ਨੇ ਇੱਥੇ ਆ ਕੇ ਇਹਨਾਂ ਦਾ ਕੰਮ ਬੰਦ ਕਰਤਾ। ਤੇ ਇਹ ਕੰਮ ਅਸੀਂ ਓਨਾ ਚਿਰ ਨਹੀਂ ਚੱਲਣ ਦੇਵਾਂਗੇ ਜਿੰਨਾ ਚਿਰ ਇਹਦੀ ਸਹੀ ਉਚਾਈ 5.5 ਮੀਟਰ ਨਹੀਂ ਕਰਦੇ। ਇਹ ਅਸੀਂ NHAI ਵਿਭਾਗ ਨੂੰ ਤੇ ਪ੍ਰਸ਼ਾਸਨ ਨੂੰ, DC ਸਾਹਿਬ ਨੂੰ ਇਹ ਬੇਨਤੀ ਕਰਦੇ ਹਾਂ ਵੀ ਸਾਡੇ ਇਹ ਮਸਲੇ ਦਾ ਹੱਲ ਕਰੋ। ਅਸੀਂ ਇੱਥੇ ਬੈਠ ਕੇ ਰਾਜੀ ਨਹੀਂ। ਕੰਮ ਛੱਡ ਕੇ ਠੰਡ ਦੇ ਵਿੱਚ ਜੋ ਇੱਥੇ ਲੋਕ ਬੈਠੇ ਆ, ਇਹਨਾਂ ਦਾ ਕੰਮ ਬਿਲਕੁਲ ਬੰਦ ਹੈ। ਓਨਾ ਚਿਰ ਅਸੀਂ ਇਹ ਕੰਮ ਨਹੀਂ ਚੱਲਣ ਦੇਵਾਂਗੇ ਜਿੰਨਾ ਚਿਰ ਇਸ ਪੁਲ ਦੀ ਉਚਾਈ ਘੱਟ ਤੋਂ ਘੱਟ 5.5 ਮੀਟਰ, ਜੋ ਸਾਡੇ ਨਾਲ ਇਹਨਾਂ ਦੇ ਕੰਪਰੋਮਾਈਜ਼ ਹੋ ਕੇ ਗੱਲ ਹੋਈ ਸੀ ਵੀ ਉਚਾਈ ਇਹਦੀ 5.5 ਮੀਟਰ ਰੱਖੀ ਜਾਊਗੀ, ਪਰ ਅੱਜ ਇਹ 4.5 ਮੀਟਰ ਤੋਂ ਵੀ ਘੱਟ ਰੱਖ ਰਹੇ ਨੇ, ਜਿਹੜੇ ਵਿੱਚ ਦੀ ਸਾਡੀ ਕੰਬਾਈਨ ਜਾਂ ਕੋਈ ਤੂੜੀ ਵਾਲੀਆਂ ਟਰਾਲੀ ਵਾਲੀਆਂ, ਗੱਠਾਂ ਦੀਆਂ ਟਰਾਲੀਆਂ ਉਹ ਨਹੀਂ ਲੰਘਣੀਆਂ। ਤੇ ਜਦੋਂ ਇਹ ਸੜਕ ਬਣ ਗਈ, ਉਸ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ। ਇਸ ਕਰਕੇ ਅਸੀਂ ਅੱਜ ਇਹਨਾਂ ਦਾ ਕੰਮ ਬੰਦ ਕਰਿਆ ਤੇ ਇਹਨਾਂ ਦਾ ਕੰਮ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ ਜਿੰਨਾ ਚਿਰ ਇਹ ਸਾਨੂੰ ਇਹ 5.5 ਫੁੱਟ ਦੀ ਉਚਾਈ ਦੇ ਉੱਤੇ ਛੱਤ ਨਹੀਂ ਪਾ ਕੇ ਦਿੰਦੇ। ਤੇ ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਾਂਝੇ ਮੰਚ ਦੇ ਉੱਤੇ ਇਹਨਾਂ ਦਾ ਕੰਮ ਬੰਦ ਕਰਕੇ ਸਾਂਝੀ ਲੜਾਈ ਲੜ ਰਹੇ ਹਾਂ।